ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਭਿਆਨਕ ਹਾਦਸਾ ਵਾਪਰਿਆ ਹੈ। ਹਾਦਸਾ ਇੰਨਾ ਭਿਆਨਕ ਹੈ ਕਿ ਵਾਹਨ ਦੇ ਟੱਕਰ ਮਗਰੋਂ ਮੁੰਡਾ ਕੁੜੀ ਜਿਹੜੇ ਨੇ ਪੁਲ ਦੇ ਹੇਠਾਂ ਡਿੱਗ ਗਏ ਨੇ, ਜਿਸ ਦੌਰਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਜਿੱਥੇ ਘਟਨਾ ਵਾਪਰੀ ਹੈ ਉੱਥੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਵਾਵਾਂਗੇ, ਜਿੱਥੇ ਦੇਖ ਸਕਦੇ ਹੋ ਕਿ ਇਸ ਘਟਨਾ ਤੋਂ ਬਾਅਦ ਜਿਹੜਾ ਪੁਲ ਹੈ ਉਹ ਲੋਕਾਂ ਵੱਲੋਂ ਜਾਮ ਕੀਤਾ ਹੋਇਆ ਹੈ, ਕਿਉਂਕਿ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ, ਕਿਉਂਕਿ ਇਸ ਜਗ੍ਹਾ ਉੱਤੇ ਭਿਆਨਕ ਹਾਦਸਾ ਵਾਪਰਿਆ। ਤਾਂ ਜਾਣਕਾਰੀ ਮੁਤਾਬਿਕ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਜਦੋਂ ਐਕਟਿਵਾ ਸਵਾਰ ਪੁਲ ਤੋਂ ਜਾ ਰਹੀ ਹੁੰਦੀ ਹੈ ਤੇ ਪਿੱਛੇ ਤੋਂ ਤੇਜ਼ ਰਫ਼ਤਾਰ ਗੱਡੀ ਇਹਨਾਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਐਕਟਿਵਾ ਇੰਬੈਲੈਂਸ ਹੋ ਜਾਂਦੀ ਹੈ ਤੇ ਸਿੱਧੇ ਉਸ ਐਕਟਿਵਾ ਉੱਤੇ ਸਵਾਰ ਦੋਵੇਂ ਚਾਲਕ ਯਾਨੀ ਕਿ ਮੁੰਡਾ ਅਤੇ ਕੁੜੀ ਪੁਲ ਦੇ ਹੇਠਾਂ ਡਿੱਗ ਜਾਂਦੇ ਨੇ, ਜਿਸ ਦੌਰਾਨ ਉਹਨਾਂ ਦੀ ਹਾਲਤ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਇਹ ਮਾਮਲਾ ਜਿਹੜਾ ਹੈਗਾ ਹੈ, ਬੀਤੇ ਦਿਨ ਬੀਤੀ ਰਾਤ ਦਾ ਅੰਮ੍ਰਿਤਸਰ ਦੇ ਇਸਲਾਮਾ ਪੁਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗੱਡੀ ਦੀ ਟੱਕਰ ਮਾਰਨ ਮਗਰੋਂ ਐਕਟਿਵਾ ਸਵਾਰ ਮੁੰਡਾ ਕੁੜੀ ਪੁਲ ਦੇ ਹੇਠਾਂ ਡਿੱਗ ਜਾਂਦੇ ਨੇ, ਜਿਸ ਦੌਰਾਨ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਬਣੀ ਹੋਈ ਹੈ। ਤਾਂ ਮੌਕੇ ਉੱਤੇ ਦੋਸਤ ਪਹੁੰਚੇ ਹੋਏ ਨੇ, ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਨਜ਼ਰ ਆ ਰਿਹਾ ਹੈ, ਉਹਨਾਂ ਵੱਲੋਂ ਹਰ ਪਹਿਲੂ ਤੋਂ ਜਿਹੜੀ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਤੇ ਜਾਣਕਾਰੀ ਸਾਹਮਣੇ ਆਈ ਹੈ ਕਿ ਗੱਡੀ ਚਾਲਕ ਜਿਹੜਾ ਫਰਾਰ ਹੈ ਤੇ ਕਿਤੇ ਨਾ ਕਿਤੇ ਵੀ ਦੋਸ਼ ਲਗਾਏ ਜਾ ਰਹੇ ਨੇ ਕਿ ਉਸ ਵੱਲੋਂ ਡਰਿੰਕ ਕੀਤੀ ਹੋਈ ਜਾ ਸਕਦੀ ਹੈ, ਪਰ ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਅਸਲ ਦੋਸ਼ੀ ਕੌਣ ਸੀਗਾ ਅਤੇ ਕਿ ਉਸਨੇ ਨਸ਼ਾ ਕੋਈ ਕੀਤਾ ਹੋਇਆ ਸੀਗਾ। ਜਦੋਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਵੇਗਾ, ਉਸ ਤੋਂ ਬਾਅਦ ਹੀ ਇਹ ਜਾਣਕਾਰੀ ਪੂਰੀ ਖੁੱਲ੍ਹ ਕੇ ਨਿਕਲ ਕੇ ਸਾਹਮਣੇ ਆਵੇਗੀ। ਫਿਲਹਾਲ ਦੋਸ਼ੀ ਨੂੰ ਲੱਭਣ ਦੇ ਵਿੱਚ ਵੀ ਪੁਲਿਸ ਜਦੋਜਹਿਦ ਕਰ ਰਹੀ ਹੈ ਤੇ ਪੂਰੇ ਮਾਮਲੇ ਦੀ ਜਾਂਚ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ, ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿੱਥੇ ਉਸ ਪੁਲ ਉੱਤੇ ਖੜੇ ਲੋਕ ਵੀ ਜਿਹੜੇ ਨੇ ਕਾਫੀ ਜ਼ਿਆਦਾ ਸਹਿਮੇ ਹੋਏ ਨੇ, ਡਰੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਗੱਡੀ ਦੀ ਟੱਕਰ ਮਾਰਨ ਮਗਰੋਂ ਸਿੱਧੀ ਜਿਹੜੀ ਹੈ ਐਕਟਿਵਾ ਚਾਲਕ ਜਿਹੜੇ ਨੇ ਉਹ ਥੱਲੇ ਡਿੱਗ ਜਾਂਦੇ ਨੇ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਸੁਣ ਲੈਂਦੇ ਹਾਂ।
ਮੇਰਾ ਨਾਮ ਵਿਸ਼ਾਲ ਕੁਮਾਰ ਜੀ।
ਵਿਸ਼ਾਲ ਜੀ, ਕਿੱਥੇ ਹਾਦਸਾ ਹੋਇਆ ਜੀ ਇਹ?
ਜੀ, ਕਹਿੰਦੇ ਆ ਕਿ ਮੁੰਡੇ ਇੱਧਰੋਂ ਆ ਰਹੇ ਸੀ ਖਾਲਸਾ ਕਾਲਜ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੀ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ। ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਅਸੀਂ ਤੁਰੰਤ ਪੌੜੀਆਂ ਚੜ੍ਹ ਕੇ ਉੱਤੇ ਆਏ ਆ।
ਲੇਡੀ
ਹਾਂਜੀ, ਪੁਲ ਦੇ ਥੱਲੇ ਨੀਚੇ ਡਿੱਗ ਗਏ। ਕਹਿੰਦੇ ਕਿ ਸੀਰੀਅਸ ਹੈਗੇ ਆ, ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ।
ਤੇ ਉਹ ਜਦੋਂ ਤੁਸੀਂ ਇੱਥੇ ਪਹੁੰਚੇ, ਫਿਰ ਕਿੱਦਾਂ ਦੇ ਹਾਲਾਤ ਸੀਗੇ ਇੱਥੇ ਜੀ?
ਜੀ, ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਆ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ। ਹਾਂਜੀ।
ਤੇ ਲੇਡੀ ਦੀ ਏਜ ਦੇਖੀ, ਕਿੰਨੀ ਕੁ ਏਜ ਦੀ ਲੱਗਦੀ ਸੀ?
ਜੀ ਨਹੀਂ, ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਤਾਂ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ।
ਵਧੀਆ ਨਾਈਸ ਮੁੰਡਾ ਸੀ।
ਕੀ ਨਾਮ ਹੈ ਮੁੰਡੇ ਦਾ ਪਤਾ?
ਕ੍ਰਿਸ਼ਨਾ ਨਾਮ ਹੈਗਾ, ਕ੍ਰਿਸ਼ਨਾ।
ਅੱਛਾ ਜੀ, ਕਿੱਥੇ ਹਾਦਸਾ ਕਿੱਥੇ ਹੋਇਆ ਜੀ ਇਹ ਵਾਲਾ?
ਇਹ ਇੱਥੇ ਹੀ ਆਇਆ, ਸਾਨੂੰ ਫੋਨ ਆਇਆ ਤੇ ਵੱਡੇ ਬ੍ਰਦਰ ਦਾ। ਮੈਂ ਰਣਜੀਤ ਉਹਨੇ ਬੈਠਾ ਆਇਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨ, ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ, ਮੈਂ ਤਾਂ ਆਇਆ ਵਾਂ। ਹੁਣ ਤੇ ਮੈਨੂੰ ਪਤਾ ਲੱਗਿਆ ਕਿਹੜਾ ਹੈਗਾ।
ਐਕਸੀਡੈਂਟ ਹੋਇਆ ਤੁਹਾਡੇ ਫਰੈਂਡ ਨੇ ਜੋ?
ਹਾਂ, ਮੇਰੇ ਜਿਮ ਆਂਦੇ, ਐਕਸਲ ਆਂਦਾ ਵਾ ਦੋ ਟਾਈਮ ਮੁੰਡਾ। ਹਾਂਜੀ।
ਕਾਹਦੇ ਤੇ, ਕਾਰ ਤੇ ਹੀ?
ਨਹੀਂ, ਐਕਟਿਵਾ ਤੇ ਗਏ ਸੀ ਉਹ।
ਉਹ ਐਕਟਿਵਾ ਤੇ।
ਹਾਂਜੀ, ਕੱਲਾ ਹੀ ਇੱਕ ਉਹਦੀ ਭੈਣ ਸਿਸਟਰ ਹੈਗੀ, ਕਹਿੰਦੇ ਡਿੱਗੀ ਥੱਲੇ। ਮੈਨੂੰ ਵੀ ਜ਼ਿਆਦਾ ਕਨਫਰਮ ਨਹੀਂ ਗਾ ਵੀ, ਸਾਨੂੰ ਫੋਨ ਆਇਆ, ਆਪਾਂ ਤਾਂ ਆਏ ਆ। ਬਾਕੀ ਸਾਨੂੰ ਜਿਹੜਾ ਬੰਦਾ ਗੱਡੀ ਵਾਲਾ ਹੈਗਾ ਨਾ, ਜਿਹਦੀ ਗਲਤੀ ਹੈਗੀ ਆ, ਸਾਨੂੰ ਇਹ ਮਿਲਣ ਨਹੀਂ ਦਿਆ ਵੀ। ਬਾਕੀ ਆਪਾਂ ਉਹਦੇ ਪਰਿਵਾਰ ਆਉਂਦਾ, ਆਪਾਂ ਗੱਲ ਕਰਦੇ ਆ।
ਗੱਲਬਾਤ ਹੋਈ ਪਰ ਕੁੜੀ ਠੀਕ?
ਨਾ ਨਾ ਨਾ, ਸਾਨੂੰ ਸਿਰਫ ਜਸਟ ਫੋਨ ਹੀ ਆਇਆ ਵਾ। ਆਪਾਂ ਰਣਜੀਤ ਉਹਨੇ ਬੈਠੇ ਆ, ਪਾਰਟੀ ਵਗੈਰਾ ਕਰਨੇ ਆ। ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ, ਆਪਣੇ ਜਿਮ ਆਉਂਦੇ ਆ, ਆਪਣਾ ਜਿਮ ਹੈਗਾ ਵਾ, ਬੜੇ ਨਾਈਸ ਮੁੰਡੇ ਹੈਗੇ ਆ, ਕਿਸੇ ਨਾਲ ਕੋਈ ਲੜਾਈ ਝਗੜਾ, ਬੜਾ ਵਧੀਆ ਬੰਦੇ ਹੈਗੇ ਆ। ਤੇ
ਪੁਲਿਸ ਕਿੰਨੀ ਦੇਰ ਬਾਅਦ ਆਈ ਹੈ, ਕੋਈ ਪਤਾ?
ਮੈਨੂੰ ਭਾਜੀ, ਮੈਂ ਤੇ ਹੁਣ ਆਪ ਆਇਆ ਵਾਂ, ਐਵੇਂ ਕਹਾਂ ਅਸੀਂ ਹੁਣੇ ਆਏ ਆ, ਸਾਨੂੰ ਹੁਣ ਪਤਾ ਲੱਗੇਗਾ, ਫਿਰ ਆਪਾਂ ਕੋਈ ਕਾਰਵਾਈ ਕਰਾਂਗੇ, ਕਿਹੜਾ ਬੰਦਾ ਗਲਤ ਹੈ, ਕਿਹੜਾ ਨਹੀਂ ਆ।
ਤੇ ਹੁਣੇ
ਕਿਹੜੀ ਜਗ੍ਹਾ ਰਹਿੰਦੇ ਜਿਨ੍ਹਾਂ ਦਾ ਐਕਸੀਡੈਂਟ?
ਇਹ ਇਸਲਾਮਾਬਾਦ ਰਹਿੰਦੇ ਆ, ਰਾਮਨਗਰ ਕਲੋਨੀ ਜਿਮ ਹੈਗਾ ਵਾ, ਉੱਥੇ ਐਕਸਲ ਆਉਂਦੇ ਆ। ਤੇ ਮੈਨੂੰ ਹੁਣੇ ਫੋਨ ਆਇਆ, ਬਾਕੀ ਜਿਹੜਾ ਗਲਤ ਹੋਏਗਾ ਆਪਾਂ ਦੇਖਦੇ ਆ ਕੀ ਕਾਰਵਾਈ ਹੋਏਗੀ, ਠੀਕ ਹੈ।
ਮੈਨੇ ਵਕੀਲ ਜੋ ਵੀ ਜੋ ਇੰਸੀਡੈਂਟ ਹੋਇਆ ਸਾਹਮਣੇ ਆਇਆ, ਜੋ ਵੀ ਹੋਊਗਾ ਤੁਹਾਡੇ ਸਾਹਮਣੇ।
ਗੱਡੀ ਦੇ ਵਿੱਚੋਂ ਕੁਝ ਬਰਾਮਦ ਹੋਇਆ ਜੀ? ਕੋਈ ਸ਼ਰਾਬ ਦੀ ਬੋਤਲ, ਕਹਿੰਦੇ ਸ਼ਰਾਬ ਸ਼ਰੂਬ ਹੈਗੀ।
ਨਾ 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 ਨਾ, ਸਾਡੇ ਸਾਹਮਣੇ
ਕੋਈ ਡਾਕੂਮੈਂਟ, ਕੋਈ ਹੋਰ ਪ੍ਰੂਫ? ਕੋਈ?
ਨਹੀਂ ਨਹੀਂ, ਫਿਲਹਾਲ ਨਹੀਂ ਆਇਆ। ਅਸੀਂ ਵੇਖ ਕੇ ਤਾਂ ਜੋ ਵੀ ਤਾਂ ਜਾਣਕਾਰੀ ਦੱਸ ਦਾਂਗੇ।
ਕਿਹੜੀ ਜਗ੍ਹਾ ਹੋਇਆ ਸਰ ਐਕਸੀਡੈਂਟ? ਇਸ ਜਗ੍ਹਾ ਦਾ ਨਾਂ ਕੀ, ਲੋਕੇਸ਼ਨ ਕੀ ਹੈ ਇਹ?
ਹਾਂਜੀ।
ਇਹ ਲੋਕੇਸ਼ਨ ਕਿਹੜੀ ਹੈ ਸਰ? ਲੋਕੇਸ਼ਨ ਦੱਸ ਦਿਓ, ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਆ ਛੋਟਾ ਹਰੀਪੁਰੇ ਦੇ ਜਿਹੜਾ ਪੁਲ ਚੜ੍ਹਦੇ ਆ ਨਾ, ਉਹਦੇ ਸਾਹਮਣੇ ਜਾਂਦੇ ਲੈਫਟ, ਉਸ ਸਾਈਡ ਤੇ ਹੋਇਆ। ਵੇਖੋ ਜੋ ਵੀ ਹੋਇਆ, ਜੋ ਤੁਹਾਡੇ ਸਾਹਮਣੇ ਹੋਊਗਾ, ਤੁਹਾਡੇ ਸਾਹਮਣੇ ਜੋ ਜਾਣਕਾਰੀ ਦੱਸ ਦਿੰਦੇ।
ਸਕੂਟੀ ਤੇ ਕਾਰ ਦੇ ਵਿੱਚ ਹੋਇਆ ਜੀ?
ਅਸੀਂ ਫਿਲਹਾਲ ਮੌਕੇ ਤੇ ਆਏ ਆ। ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ।
ਨਹੀਂ, ਗੱਡੀ ਕਿਹੜੀ ਕਿਹੜੀ ਦਾ ਐਕਸੀਡੈਂਟ ਹੋਇਆ?
ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ?
ਜੈਨ ਗੱਡੀ ਆ, ਅਗਲੇ ਪਾਸੇ ਐਕਟਿਵਾ। ਹੁਣ ਪਤਾ ਨਹੀਂ ਕਸੂਰ ਕਿਹਦਾ, ਇਹ ਵੇਖ ਲੈਂਦੇ ਹਾਂ ਜੋ ਵੀ ਹੋਊਗਾ ਜੋ।
ਸਰ, ਕੀ ਕੰਡੀਸ਼ਨ ਕੀ ਹੈ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ?
ਯਾਰ, ਅਸੀਂ ਆਏ ਆ, ਵੇਖ ਕੇ ਸਾਰਾ ਕੁਝ ਦੱਸ ਦਿੰਦੇ ਜੋ
ਕੰਡੀਸ਼ਨ ਕਿਸ ਤਰ੍ਹਾਂ ਦੀ?
ਦੇਖ ਤੇ ਤੁਸੀਂ ਲਿਆ, ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਨਾ।
ਸਰ, ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ, ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਕਾਫੀ ਦੇਰ ਬਾਅਦ ਆਈ ਹੈ।
ਅਜੇ
ਕੀ
ਲੀਡ ਨੇ ਜੋ ਹੋਇਆ ਐਗਜ਼ੈਕਟਲੀ ਆ ਗਏ ਅਸੀਂ, ਜਿੰਨਾ ਚਿਰ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਉੱਥੇ ਪਹੁੰਚ ਗਏ। ਠੀਕ ਹੈ।
ਧੰਨਵਾਦ ਸਰ ਜੀ।
ਬਹੁਤ।